ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 5G news ਤੇ ਮੈਂ ਪ੍ਰਦੀਪ ਸਿੰਘ। ਪੰਚਾਇਤ ਵੱਲੋਂ ਖਿਡਾਰੀਆਂ ਨੂੰ ਕੀਤਾ ਜਾ ਰਿਹਾ ਖੇਡਾਂ ਤੋਂ ਦੂਰ। ਖੇਡ ਗਰਾਊਂਡ ਨੂੰ ਲੈ ਕੇ ਰੇੜਕਾ ਲਗਾਤਾਰ ਜਾਰੀ, ਹੋਈ ਜੰਮ ਕੇ ਨਾਅਰੇਬਾਜ਼ੀ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਸਰਾਏ ਨਾਗਾ ਦੀ ਪੰਚਾਇਤ ਅਤੇ ਖੇਡਾਂ ਨੂੰ ਪਿਆਰ ਕਰਨ ਵਾਲੇ ਨੌਜਵਾਨਾਂ ਵਿੱਚ ਤਣਾਅ ਵੱਧਦੇ ਜਾਣ ਦੀ ਖਬਰ ਸਾਹਮਣੇ ਆਈ ਹੈ। ਜ਼ਿਕਰਯੋਗ ਹੈ ਕਿ ਸਾਬਕਾ ਮੁੱਖ ਮੰਤਰੀ ਹਰਚਰਨ ਸਿੰਘ ਬਰਾੜ ਦੇ ਜੱਦੀ ਪਿੰਡ ਸਰਾਏ ਨਾਗਾ ਵਿੱਚ ਖੇਡ ਦੇ ਮੈਦਾਨ ਨੂੰ ਲੈ ਕੇ ਨੌਜਵਾਨਾਂ ਅਤੇ ਪੰਚਾਇਤ ਵਿੱਚ ਤੂੰ ਤੂੰ ਮੈਂ ਮੈਂ ਲਗਾਤਾਰ ਵੱਧਦੀ ਜਾ ਰਹੀ ਹੈ। ਇੱਥੇ ਇਹ ਵੀ ਦੱਸਿਆ ਜਾਂਦਾ ਹੈ ਕਿ ਪਿੰਡ ਦਾ ਗਰਾਊਂਡ ਛੋਟਾ ਹੋਣ ਕਰਕੇ ਖਿਡਾਰੀਆਂ ਵੱਲੋਂ ਲਗਾਤਾਰ ਵੱਡੇ ਗਰਾਊਂਡ ਦੀ ਮੰਗ ਕੀਤੀ ਜਾ ਰਹੀ ਹੈ। ਇੱਥੇ ਇਹ ਵੀ ਦੱਸਿਆ ਜਾਂਦਾ ਹੈ ਕਿ ਇਸ ਪਿੰਡ ਦੇ ਹੀ ਮੁੱਖ ਮੰਤਰੀ ਰਹਿ ਚੁੱਕੇ ਹਰਚਰਨ ਸਿੰਘ ਬਰਾੜ ਪਰਿਵਾਰ ਵਿੱਚ ਕੈਬਨਿਟ ਮੰਤਰੀ ਅਤੇ ਐਮਐਲਏ ਤੋਂ ਇਲਾਵਾ ਸਰਪੰਚੀ ਆਦਿ ਕਈ ਅਹੁਦੇ ਰਹਿ ਚੁੱਕੇ ਹਨ। ਪਰ ਹੈਰਾਨੀ ਵਾਲੀ ਗੱਲ ਹੈ, ਨਾ ਤਾਂ ਇਸ ਪਿੰਡ ਵਿੱਚ ਕੋਈ ਖੇਡ ਸਟੇਡੀਅਮ, ਨਾ ਹੀ ਕੋਈ ਬੱਸ ਅੱਡੇ ਵਰਗੀ ਪਿੰਡ ਵਿੱਚ ਕੋਈ ਸਹੂਲਤ ਬਣੀ ਹੈ। ਦੱਸ ਦਈਏ ਕਿ ਪਿੰਡ ਦੇ ਖਿਡਾਰੀਆਂ ਨੇ ਗੱਲਬਾਤ ਕਰਦਿਆਂ, ਜੋ ਗਰਾਊਂਡ ਸਾਨੂੰ ਪੂਰੀ ਪੰਚਾਇਤ ਨੇ ਦਿੱਤਾ ਸੀ, ਉਹ ਹੁਣ ਮੌਜੂਦਾ ਪੰਚਾਇਤ ਸਾਡੇ ਤੋਂ ਖੋਹ ਰਹੀ ਹੈ। ਜਦ ਇਸ ਸਾਰੇ ਮਾਮਲੇ ਸੰਬੰਧੀ ਮੌਜੂਦਾ ਸਰਪੰਚ ਜਸਵੀਰ ਸਿੰਘ ਨਾਲ ਫੋਨ ਤੇ ਗੱਲਬਾਤ ਕੀਤੀ ਤਾਂ ਉਹਨਾਂ ਵੱਲੋਂ ਆਖਿਆ ਗਿਆ ਕਿ ਇਸੇ ਪੰਚਾਇਤੀ ਜ਼ਮੀਨ ਤੋਂ ਹੀ ਪਿੰਡ ਨੂੰ ਇਨਕਮ ਹੁੰਦੀ ਹੈ, ਇਸ ਕਰਕੇ ਸਰਕਾਰੀ ਸਕੂਲ ਦੇ ਗਰਾਊਂਡ ਨੂੰ ਹੀ ਵਰਤਿਆ ਜਾਵੇ। ਹੁਣ ਦੇਖਣਾ ਇਹ ਹੋਵੇਗਾ ਕਿ ਪੰਜਾਬ ਸਰਕਾਰ ਜਾਂ ਪਿੰਡ ਦੀ ਪੰਚਾਇਤ ਖਿਡਾਰੀਆਂ ਦੀਆਂ ਮੰਗਾਂ ਨੂੰ ਮੰਨਦੀ ਹੈ ਜਾਂ ਇਸੇ ਤਰ੍ਹਾਂ ਹੀ ਅਣਗੌਲਿਆ ਕੀਤਾ ਜਾਂਦਾ ਹੈ। ਹੋਰ ਤਾਜ਼ਾ ਅਪਡੇਟ ਦੇਖਣ ਲਈ ਦੇਖਦੇ ਰਹੋ 5G news channel. ਧੰਨਵਾਦ।
ਝੂਠਾ ਕਠਪੁਤਲੀ ਸਰਪੰਚ ਮੁਰਦਾਬਾਦ! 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 ਬੰਦਿਆਂ ਦੀ ਕਠਪੁਤਲੀ ਸਰਪੰਚ ਮੁਰਦਾਬਾਦ! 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 ਪੰਚਾਇਤ ਸਰਾਏ ਨਾਗਾ ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਬਹੁਤ ਸਾਡੇ ਨਾਲ ਬਹੁਤ ਟਾਈਮ ਤੋਂ ਹੋਈ ਨੇ, 4 ਮਹੀਨੇ ਹੋ ਗਏ। ਹੋਰ ਸਾਡੇ ਨਾਲ ਬਹੁਤ ਹੋਊਗਾ, ਹੋਰ ਸਾਡੇ ਨਾਲ ਕੀ ਹੋਊਗਾ?
ਬਹਿ ਕੇ ਕਰਦੇ।
ਬਹਿ ਕੇ ਬਹੁਤ ਹੱਲ ਨਹੀਂ ਕਰਦੇ ਜੀ।
ਅਸੀਂ ਕੁਝ ਨਹੀਂ ਕਰਦੇ। ਅਸੀਂ ਕਿਹੜਾ ਬਾਹਰੋਂ ਆਏ? ਅਸੀਂ ਨਾਅਰੇਬਾਜ਼ੀ ਕਰਦੇ ਹਾਂ।
ਸਾਡੀ ਮਜਬੂਰੀ ਹੈ, ਬੇਨਤੀ।
ਕੰਪਲੇਂਟ ਤਾਂ ਅਸੀਂ ਵੀ ਪਾਈ ਹੈ ਜੀ ਅੱਗੇ।
ਕਰਦੇ ਵੀ ਬੱਚਿਆਂ ਦੇ ਸਰਕਾਰ ਵੱਲੋਂ ਜਿਹੜੀਆਂ ਹਦਾਇਤਾਂ ਵੀ ਮੰਨ ਲਓ ਗਰਾਊਂਡ ਦੇਣੇ ਬੱਚਿਆਂ ਨੂੰ, ਉਹਨਾਂ ਨੂੰ ਤੁਸੀਂ ਫੋਲੋ ਕਰੋ ਜੀ, ਬੱਚਿਆਂ ਨੂੰ ਬੜੇ ਸੰਤੁਸ਼ਟੀ ਕਰਾਓ, ਬਸ ਆਹੀ ਗੱਲ ਹੈ ਸਾਨੂੰ।
ਹੈਗੀ ਹੈ ਸਾਡੀ ਸੰਤੁਸ਼ਟੀ, ਮੈਂ ਕਹੀ ਜਾਂਦਾ ਜੀ।
ਨਹੀਂ ਜੀ ਨਹੀਂ, ਸੰਤੁਸ਼ਟੀ ਨਹੀਂ ਗੀ ਸਾਨੂੰ ਨਹੀਂ। ਬੱਚਿਆਂ ਨੂੰ ਕਰਾ ਦਿਓ ਇਹਨਾਂ ਨੂੰ, ਠੀਕ ਆ, ਮਨਜ਼ੂਰ ਆ ਵੀ ਤੁਹਾਨੂੰ 20 20 ਫੁੱਟ?
ਨਹੀਂ ਜੀ, ਆਪਾਂ ਨੂੰ 20 ਫੁੱਟ ਮਨਜ਼ੂਰ ਨਹੀਂ, ਉਹਦੇ ਫੀਤਲ।
ਓ ਯਾਰ,
ਪਹਿਲਾਂ ਜੀ ਬੇਨਤੀ ਹੈ, ਗਰਾਊਂਡ ਦਾ ਮਸਲਾ ਹੱਲ ਕਰ ਲਓ।
ਪਹਿਲਾਂ ਗਰਾਊਂਡ ਦਾ ਮਸਲਾ ਹੱਲ ਕਰੋ ਜੀ।
ਆਏ ਤੁਸੀਂ ਧੱਕਾ ਕਰੀ ਜਾਂਦੇ ਜੀ ਸ਼ਰੇਆਮ।
ਇਹ ਧੱਕਾ ਕਰ ਰਹੇ ਆ ਤੁਸੀਂ ਸ਼ਰੇਆਮ।
ਜਾਂ ਤਾਂ ਕਹਿ ਦੋ ਅਸੀਂ ਪਿੰਡ ਦੇ ਨਹੀਂ, ਇਕੱਲੀ ਪੰਚਾਇਤ ਹੀ ਪਿੰਡ ਦੀ ਹੈ, ਲੋਕਾਂ ਨੇ ਹੀ ਬਣਾਈ ਹੈ ਜੀ ਇਹ।
ਠੀਕ ਹੈ ਜੀ।
ਅਸੀਂ ਬਣਾਈ ਹੈ ਇਹ। ਅਸੀਂ ਕੋਈ ਪਿੰਡੋਂ ਬਾਹਰੋਂ ਨਹੀਂ ਜੀ, ਇੱਥੇ ਹੀ ਅਸੀਂ ਰਹਿੰਦੇ ਹਾਂ।
ਸਿਕਿਉਰਿਟੀ ਭਰੀ ਜਾਂਦੇ, ਵੇਖੀ ਯਾਰ, ਸਿਕਿਉਰਿਟੀ ਭਰੀ ਜਾਂਦੇ ਆ। ਆਪਣੇ ਐਸਸੀ ਭਾਈ ਵਾਲੇ ਦੀ ਬੋਲੀ ਕੌਣ ਦੇ ਰਿਹਾ ਹੈਗਾ ਹੈ?
ਲੱਗੀ ਜਾਂਦੇ ਐਂ ਕਿਵੇਂ ਲਾ ਲਓਗੇ ਤੁਸੀਂ? ਆਹ ਧੱਕਾ
ਉਹ ਹੈਲੋ, ਓਏ ਗੱਲ ਨਹੀਂ ਕੋਈ।
ਬੇਨਤੀ ਆ, ਪਹਿਲਾਂ ਸਹਿਮਤੀ ਨਾਲ ਕਰੋ ਜਿਹੜਾ ਕੰਮ ਕਰਨਾ, ਇਹ ਧੱਕਾ ਨਾ ਕਰੋ ਤੁਸੀਂ।
ਗਰਾਊਂਡ ਦੀ ਅਸੀਂ ਤੁਹਾਨੂੰ ਇਹ ਬੇਨਤੀ ਕਰਦੇ ਹਾਂ।
ਧੱਕਾ ਨਾ ਕਰੋ ਜੀ।
ਅਸੀਂ ਤੁਹਾਨੂੰ ਦੱਸਤਾ ਗਰਾਊਂਡ ਬਣੂਗਾ ਉਹ।
ਨਹੀਂ ਜੀ, ਪਹਿਲਾਂ ਤੁਸੀਂ ਮੇਰੀ ਗੱਲ ਤਾਂ ਸੁਣੋ, ਇਹਨਾਂ ਨਾਲ ਲੈ ਕੇ ਦੋ ਜਣਿਆਂ ਨੂੰ ਬੋਲੀ।
ਜਿਹਦੀ ਰਿਕੁਆਇਰਮੈਂਟ ਆ ਜਵਾਕਾਂ ਨੂੰ ਤਾਂ ਪੁੱਛੋ ਜੀ ਤੁਸੀਂ।
ਅਸੀਂ ਤੁਹਾਡੇ ਕੋਲ ਬੇਨਤੀ ਕਰਦੇ ਹਾਂ, ਤੁਸੀਂ ਇਹ ਹੱਲ ਕਰਕੇ ਦਿਓ ਪਹਿਲਾਂ ਇਹਨਾਂ ਦਾ ਜੀ। ਬੋਲੀ ਤਾਂ ਲੱਗ ਹੀ ਜਾਣੀ, ਕੋਈ ਗੱਲ ਨਹੀਂ, ਅੱਜ ਨਹੀਂ ਤਾਂ ਕੱਲ੍ਹ ਨੂੰ ਲੱਗ ਜੂਗੀ। ਠੀਕ ਹੈ ਜੀ, ਉਹ ਹੱਲ ਕਰਾ ਕੇ ਦਿਓ, ਗਰਾਊਂਡ ਦਾ ਹੱਲ ਕਰਾ ਕੇ ਦਿਓ ਜੀ ਬੱਚਿਆਂ ਦਾ।
ਗਰਾਊਂਡ ਦਾ ਹੱਲ ਹੋ ਰਿਹਾ ਜੇ ਯਾਰ।
ਨਹੀਂ ਜੀ, ਕਿੱਥੇ ਹੋਰ?
ਕਿੱਥੇ?
ਹੈਲੋ।
ਹਾਂਜੀ।
ਸਰਪੰਚ ਜਸਵੀਰ ਸਿੰਘ ਜੀ ਸਰਾਏਨਾਗਾ ਤੋਂ?
ਹਾਂਜੀ ਹਾਂਜੀ।
ਪੱਤਰਕਾਰ ਪ੍ਰਦੀਪ ਬੋਲ ਰਿਹਾ ਜੀ 5G news ਤੋਂ।
ਹਾਂਜੀ ਹਾਂਜੀ, ਦੱਸੋ ਜੀ।
ਤੇ ਘਰ ਹੀ ਹੋ?
ਹਾਂਜੀ ਹਾਂਜੀ, ਘਰ ਹੀ ਆ ਜੀ।
ਅੱਛਾ ਸਰਪੰਚ ਸਾਹਿਬ, ਇੱਕ ਕੱਲ ਕੋਈ ਪੈਲੀ ਦੀ ਬੋਲੀ ਨੂੰ ਲੈ ਕੇ ਕੋਈ ਵਾਦ ਵਿਵਾਦ ਹੋਇਆ ਹੈ, ਕੀ ਮਾਮਲਾ ਸੀਗਾ ਇਹ?
ਬਸ ਜਾਣਾ ਸੀਗਾ, ਹਾਂਜੀ।
ਕੱਲ ਮੈਂ ਕਿਹਾ ਜ਼ਮੀਨ ਦੀ ਬੋਲੀ ਨੂੰ ਲੈ ਕੇ ਕੋਈ ਵਾਦ ਵਿਵਾਦ ਜਿਹਾ ਹੋਇਆ ਹੈ।
ਅੱਛਾ ਜੀ।
ਕੀ ਮਾਮਲਾ ਇਹ?
ਮਾਮਲਾ ਕੁਛ ਹੀ ਨਹੀਂ ਜੀ।
ਹਾਂ, ਉਹ ਬੋਲੀ ਦੋ ਵਾਰੀ ਕੈਂਸਲ ਹੋ ਗਈ, ਇਹਦੇ ਬਾਰੇ ਚ ਮੈਂ ਪੁੱਛਣਾ ਚਾਹੁੰਦਾ ਸੀ।
ਉਹ ਮੁੰਡੇ ਗਰਾਊਂਡ ਕਹਿੰਦੇ, ਗਰਾਊਂਡ ਜੀ ਛੱਡਿਆ ਪਿਆ।
ਅੱਛਾ।
2.5 ਕਿੱਲੇ।
ਠੀਕ ਹੈ।
ਤੇ ਸਕੂਲ ਦੇ ਵਿੱਚ ਵੀ ਸਾਡੇ ਇੱਥੇ ਹੈਗਾ।
ਅੱਛਾ।
ਠੀਕ ਹੈ ਜੀ।
ਹਾਂ।
ਬਸ ਆਹੀ ਆ ਬਸ।
ਉਹ ਗਰਾਊਂਡ ਦੀ ਮੰਗ ਕਰਦੇ ਆ, ਪਰ ਤੁਸੀਂ ਗਰਾਊਂਡ ਛੱਡਿਆ ਹੋਇਆ।
ਹਾਂਜੀ।
ਠੀਕ ਹੈ। ਤੇ ਜ਼ਮੀਨ ਦੀ ਬੋਲੀ ਫਿਰ ਇਹ ਕਿਉਂ ਰੁਕਵਾਉਂਦੇ ਆ, ਕੀ ਕਾਰਨ ਹੈ, ਕਿਉਂ ਨਹੀਂ ਹੁੰਦੀ?
ਉਹ ਕਹਿੰਦੇ ਹੁਣ ਮੰਨ ਲਓ 2.5-3 ਕਿੱਲੇ ਚ ਪਹਿਲਾਂ ਛੱਡਿਆ ਪਿਆ ਜੀ।
ਅੱਛਾ।
ਉਹ ਕਹਿੰਦੇ ਸਾਨੂੰ ਹੁਣ 5-5 ਕਿੱਲੇ ਦਿਓ।
ਅੱਛਾ।
ਵੀ ਉਹੀ ਇਨਕਮ ਪਿੰਡ ਦੀ ਹੈ ਜੀ।
ਠੀਕ ਹੈ, ਵੱਧ ਗਰਾਊਂਡ ਦੀ ਮੰਗ ਕਰਦੇ।